ਨੀ ਰੋਟੀ ਲੈ ਕੇ ਆ ਨੀ ਮਿੰਟੋ ਮਿੰਟੀ, ਹੱਦ ਮੁੱਕ ਗਈ ਇਹਦੇ ਵਾਲੀ। ਪੂਨਮ, ਨੀ ਛੇਤੀ ਲੈ ਕੇ ਆ ਰੋਟੀ, ਜਾ ਹੋਗਾ।
ਆਮੀ ਆਮੀ। ਦੀਦੀ, ਲੱਥੀ ਕੋਈ ਰੋਟੀ?
ਲੱਥ ਗਈ, ਉਦੋਂ ਤੇ ਆਟਾ ਨਹੀਂ ਗੁੰਨਣ ਦੇਣ ਡਈ, ਹੁਣ ਸਾਹ ਨਹੀਂ ਲੈਣ ਡਈ। ਹੁਣ ਇੱਕ ਇੱਕ ਰੋਟੀ ਪੱਕਣੀ।
ਮੰਮੀ ਤੇ ਡੈਣੀ ਹੋ ਗਈ ਆ, ਰੋਟੀਆਂ ਹੀ ਖਾਈ ਜਾਣ ਡਈ ਮੰਮੀ ਤੇ। ਛੇਤੀ ਲਾਇਓ ਲਾਇਓ ਜਲਦੀ ਇੱਕ ਹੋਰ।
ਉਹਦਾ ਤੇ ਆਟਾ ਨਹੀਂ ਗੁੰਨਣ ਦੇਣ ਡਈ।
ਕਹਿੰਦੀ ਦੋ ਲੈ ਕੇ ਆਈ ਇਕੱਠੀ, ਇੱਕ ਨਾ ਲੈ ਕੇ ਆਈ, ਇੱਕ ਇੱਕ ਖੜਨੀ ਤੇ
ਬਾਅਦ ਚ ਭਾਵੇਂ ਪੀੜ ਨਾਲ ਤੜਫਣ ਡਿਆ ਪਈ ਤੇ ਹੁਣ ਵੇ ਸਾਹ ਨਹੀਂ ਲੈਣ ਡਈ ਰੋਟੀ ਖਾਣ ਲੱਗੀ।
ਲਓ ਫੇਰ ਇੱਕ ਜਲਦੀ ਜਲਦੀ ਹੋਰ, ਫੇਰ ਮੇਰੇ ਦੁਆਲੇ ਹੋ ਜਾਣਾ ਇਹਦੇ।
ਪੂਨਮ ਅਜੇ ਹੁਣੇ ਤੇ ਤੂੰ ਦੋ ਫੁਲਕੇ ਖੜੇ ਸੀ।
ਦੀਦੀ, ਮੰਮੀ ਨੇ ਇੱਕ ਪਰੌਂਠੀ ਦੀ ਇੱਕ ਬੁਰਕੀ ਚ ਖਾਈ ਜਾਣ ਡਈ, ਇੱਕ ਪਰੌਂਠੀ ਪੂਰੀ ਪੂਰੀ।
ਚੱਲ ਕੋਈ ਨਹੀਂ, ਲੈ ਜਾ, ਪੱਕ ਗਈ ਹੈ।
ਉਹਦੇ ਤਾਂ ਮੰਮੀ ਕਹਿਣ ਡਈ ਆਲੂ ਥੋੜੇ ਪਾ ਤੇ ਆਟਾ ਥੋੜਾ ਗੁੰਨੋ, ਤੇ ਹੁਣ ਮੈਨੂੰ ਲੱਗਦਾ ਸਾਰਾ ਆਟਾ ਮੰਮੀ ਨੇ ਮੁਕਾ ਦੇਣਾ ਵਾ।
ਵੇਖਾ ਭਲਾ ਕੀ ਕਰਨ ਡਈਆਂ ਨੇ। ਆਨੀ ਪੈ ਗਈਆਂ ਜੇ ਰੋਟੀ ਖਾਣ। ਹਾਂ, ਮੈਂ ਇੱਕ ਇੱਕ ਚੀਜ਼ ਮੰਗੀ ਤਾਂ ਕੋ ਦਸ ਦਸ ਵਾਰੀ ਮੰਗ ਮੰਗ ਲਈ। ਨਹੀਂ ਤੁਹਾਡੇ ਮਰ ਜਾਣੀ, ਆ ਕੀ ਕੀਤਾ ਵਾ? ਆ ਮੱਖਣ ਤੇਰੇ ਵਾਸਤੇ ਰੱਖਿਆ ਵਾ? ਹੈਂ, ਹੱਦ ਮੁੱਕ ਗਈ ਤੁਹਾਡੇ ਵਾਲੀ। ਨਾਲ ਵਿੱਚ ਚਾਰ ਆ, ਆਹ ਕੀ ਕੀ ਕੀਤਾ ਵਾ?
ਮੰਮੀ, ਉਹ ਰੋਟੀ ਵੀ ਨਾ ਖਾਈਏ ਅਸੀਂ ਦੱਸ।
ਹੈਂ, ਨਹੀਂ ਮੇਰੀ ਗੱਲ ਸੁਣ, ਰੋਟੀਆਂ ਥੋੜੀਆਂ ਨਹੀਂ ਲਿਖੀਆਂ ਜਾਂਦੀਆਂ, ਇੱਕੋ ਵਾਰੀ ਭਰ ਕੇ ਤੇ ਧਰ ਲੈਂਦੀਆਂ ਜੇ ਰੋਟੀਆਂ ਖਾਣ ਨੂੰ। ਹੈਂ, ਹੱਦ ਮੁੱਕ ਗਈ ਤੁਹਾਡੇ ਵਾਲੀ। ਆ ਦਹੀਂ ਕੁਝ ਖਾਓ ਦੋਵੇਂ ਜਣੀਆਂ। ਹੈਂ, ਤੁਹਾਨੂੰ ਕਿਹਾ ਹੈ ਨਹੀਂ ਮਾਸਾ ਜਿੰਨਾ। ਆ ਲੈ ਰੋਟੀ, ਇੱਥੋਂ ਖਾ ਲੈ। ਹੱਦ ਮੁੱਕ ਗਈ ਤੇਰੇ ਵਾਲੀ, ਅਖੇ ਤੂੰ ਘੱਟ ਮੋਟੀ ਆ। ਰੋਟੀਆਂ ਤਾਂ ਕਿਤੇ ਗੇੜੇ ਦਿੰਦੀ ਆ ਮਿੰਟ ਮਿੰਟ ਦੇ ਉੱਤੇ।
ਖਾ ਲਿਆ ਪੂਨਮ ਮੱਖਣ ਹੁਣ? ਤੇ ਮੈਂ ਕਿਹਾ ਸੀ ਨਾ ਲੈ ਕੇ ਆ।
ਦੀਦੀ, ਮੈਂ ਤੇ ਚੱਲ ਕਹਿ ਖਾ ਲੈਨੇ ਥੋੜਾ ਥੋੜਾ, ਅਸੀਂ ਵੀ ਮੰਮੀ ਨੇ ਵੀ ਖਾਧਾ ਸੀ।
ਉਹ ਤੇ ਕੱਲੀ ਕੱਲੀ ਚੀਜ਼ ਸਾਡੀ ਨੋਟ ਕਰਦੀ, ਕੀ ਖਾਂਦੇ ਆ ਕੀ ਨਹੀਂ।
ਮੰਮੀ ਵੀ ਵੇਲਾ ਦਹਾਦੀ ਕਰਦੀ ਆ, ਰੋਟੀਆਂ ਵੀ ਚੁੱਕ ਕੇ ਲੈ ਗਈ, ਤੁਹਾਡਾ ਦਹੀਂ ਵੀ ਲੈ ਗਈ ਆ। ਚਲ ਕੋਈ ਨੀ, ਤੁਸੀਂ ਮੇਰੇ ਨਾਲ ਖਾ ਲਓ।
ਉਹਦੀ ਇਜਾਜ਼ਤ ਹੋਵੇ ਤਾਂ ਅਸੀਂ ਤੇ ਪਾਣੀ ਵੀ ਨਹੀਂ ਪੀ ਸਕਦੇ ਘਰ ਵਿੱਚੋਂ।
ਮੰਮੀ ਨੇ ਤਾਂ ਅੱਜ ਹੱਦ ਹੀ ਕਰਤੀ ਆ, ਵੇਖ ਕਿੱਦਾਂ ਰੋਟੀ ਚੁੱਕ ਕੇ ਗਾੜੀਓ ਲੈ ਗਈ ਹੈ, ਚਾਰ ਦਾ ਡੱਬਾ ਮੱਖਣ ਵੀ ਚੁੱਕ ਕੇ ਲੈ ਗਈ ਤੇ ਆਪ ਮੰਮੀ ਨੇ ਪੰਜ ਛੇ ਰੋਟੀਆਂ ਇੱਕੋ ਵਾਰੀ ਖਾ ਗਈ ਆ। ਸਾਨੂੰ
ਆਪ ਤੇ ਕਹਿੰਦੀ ਮੈਨੂੰ ਜੋ ਮਰਜ਼ੀ ਵੰਨ ਸਵੰਨਾ ਬਣਾ ਬਣਾ ਦੇਈ ਜਾਓ।
ਹੁਣ ਜਿੱਦਾਂ ਦੀ ਸੱਸ ਪੱਲੇ ਪਈ ਉਹਦੇ ਨਾਲ ਹੀ ਹੰਡਣਾ ਵਰਤਣਾ ਪੈਣਾ ਵਾ, ਹੁਣ ਸੱਸ ਨਹੀਂ ਨਾ ਬਦਲ ਸਕਦੇ ਆਪਾਂ।
ਚੱਲ ਕੀ ਕਰਨਾ ਹੁਣ, ਟਾਈਮ ਪਾਸ ਤੇ ਕਰਨਾ ਹੀ ਪੈਣਾ।
ਹਾਂ ਚਲੋ ਕੋਈ ਨੀ, ਖਾਓ, ਕੋਈ ਨੀ, ਤੁਸੀਂ ਮੇਰੇ ਨਾਲ ਖਾ ਲਓ ਰੋਟੀ। ਕੋਈ ਨੀ ਦੀਦੀ, ਮੰਮੀ ਨੇ ਚੱਲ ਜਾਣਾ ਛੱਬੀ ਦੀਦੀ ਕੋਲ, ਚਾਰ ਦਿਨ ਰਹਿਣਾ ਉਹਨਾਂ ਨੇ, ਮਗਰੋਂ ਖਾ ਲਾਂਗੇ ਆਪਾਂ ਰੱਜ ਕੇ ਰੋਟੀ ਚੱਜ ਦੇ ਨਾਲ, ਸਵਾਦ ਨਾਲ।
ਪੂਨਮ, ਚਾਰ ਦਿਨ ਖਾ ਲਾਂਗੇ, ਬਾਅਦ ਚ ਵੀ ਤੇ ਖਾਣੀ ਹੈ ਨਾ ਸਾਹਮਣੇ ਵੀ।
ਉਹ ਚੱਲ ਚਾਰ ਜਿੰਨੇ ਦਿਨ ਖਾਵਾਂਗੇ ਤੇ ਫਿਰ ਜਿੰਨੇ ਦਿਨ ਮੰਮੀ ਤੋਂ ਬਗੈਰ ਵਧੀਆ ਰੋਟੀ ਖਾਧੀ ਜਾਊ, ਉਨੇ ਦਿਨ ਤਾਂ ਖਾਵਾਂਗੇ, ਜਦੋਂ ਆ ਜਾਏਗੀ ਫਿਰ ਵੇਖੀ ਜਾਊਗੀ।
ਏਦਾਂ ਕਿੰਨਾ ਕਿੰਨਾ ਟਾਈਮ ਲੰਘਣਾ ਦੱਸ।
ਕੋਈ ਨੀ, ਤੁਸੀਂ ਟੈਨਸ਼ਨ ਨਾ ਲਓ।
ਹੈਂ, ਕਿੱਦਾਂ ਮੱਖਣ ਲੈ ਕੇ ਬੈਠੀਆਂ ਨੇ, ਹੈਂ, ਜਿੱਦਾਂ ਨਾ ਜੰਗ ਜਿੱਤਣ ਜਾਣਾ ਹੁੰਦਾ। ਹੱਦ ਮੁੱਕ ਗਈ ਇਹਨਾਂ ਵਾਲੀ। ਇਹਨਾਂ ਵਾਸਤੇ ਨਹੀਂ ਮੈਂ ਮਰ ਜਾਣੀ ਆ, ਭਾਂਡਿਆਂ ਦਾ ਸਿੰਕ ਭਰਿਆ ਤੇ ਆ ਵੇਖ, ਆ ਵੇਖ ਗੈਸ ਦਾ ਕੀ ਹਾਲ ਬਣਾਇਆ ਵਾ। ਮੈਨੂੰ ਤਾਂ ਲੱਗਦਾ ਪਹਿਲਾਂ ਇੱਥੇ ਹੀ ਖਾਧੇ ਹੋਣਗੇ ਪਰੌਂਠੇ, ਫੇਰ ਹੀ ਬਾਹਰ ਗਈਆਂ ਨੇ। ਵੇਖ ਭਾਂਡਿਆਂ ਦਾ ਕਿੱਦਾਂ ਸਿੰਕ ਭਰਿਆ ਵਾ। ਹੱਦ ਮੁੱਕ ਗਈ। ਬੰਦਾ ਪੁੱਛੇ ਕੋਈ ਭਾਂਡੇ ਮਾਂਜ ਮੂੰਜ ਤੇ ਫੇਰ ਤੁਸੀਂ ਬਵੋ। ਹੈਂ, ਇਹਨਾਂ ਨੇ ਖਰੇ ਕੀ ਆਵੇ ਹੱਦ ਨੂੰ ਆਵੇ ਇਧਰ। ਆ ਦੁੱਧ ਸਵੇਰ ਦਾ ਉੱਥੇ ਪਿਆ ਵਾ। ਹੈਂ, ਇਹ ਭਾਵੇਂ ਬਿੱਲੀ ਪੀ ਜਾਵੇ, ਪਰ ਇਹਨਾਂ ਦਾ ਮੂੰਹ ਹੀ ਹਿੱਲਣਾ ਵਾ। ਦੁੱਧ ਲਿਆ ਦੇ, ਇਹਨਾਂ ਨੂੰ ਕੀ ਲੱਗੇ? ਦੁੱਧ ਸਾਂਭਣ ਦਾ ਥੋੜਾ ਪਤਾ, ਖਾਣ ਦਾ ਪਤਾ ਹੀ ਇਹਨਾਂ ਨੂੰ। ਜੋ ਆ ਵੀ ਸ਼ੈ ਲਿਆ ਦੇ ਸਾਨੂੰ, ਆ ਵੀ ਸ਼ੈ ਲਿਆ ਦੇ।
ਹਾਂ, ਹੱਦ ਮੁੱਕ ਗਈ। ਮੈਂ ਪੁੱਛਣੀ ਆ ਵੀ ਭਾਂਡੇ ਹੁਣ ਤੁਹਾਡੇ ਪਿਓ ਨੇ ਮਾਂਜਣੇ ਨੇ ਆਣ ਕੇ? ਆ ਟੋਕਰਾ ਇਕੱਠਾ ਭਾਂਡਿਆਂ ਦਾ ਕਰਕੇ ਧਰਿਆ ਵਾ। ਹੱਦ ਮੁੱਕ ਗਈ ਇਹਨਾਂ ਵਾਲੀ। ਨੀ Poonam, ਨੀ ਕਵਲ।
ਦੀਦੀ, ਮੰਮੀ ਠੰਡੀ ਆ, ਮੈਨੂੰ ਲੱਗਦਾ ਰਸੋਈ ਚ ਗਈ ਆ ਮੰਮੀ। ਹਾਂਜੀ ਮੰਮੀ।
ਨਹੀਂ, ਆ ਭਾਂਡੇ ਕਿਹਨੇ ਮਾਂਜਣੇ ਨੇ? ਆ ਗਾਹ ਕੇ ਵੇਖਾਂ ਨਾ ਕੱਲ ਖਾਣ ਦੀ ਪੈ ਗਈ, ਪੰਜ ਸੱਤ ਧਰ ਕੇ ਰੱਖੇ ਤਾਂ ਸਵਾਰੀ ਆ ਕੇ ਬਹਿ ਗਈਆਂ ਨੇ। ਹੱਦ ਮੁੱਕ ਗਈ ਤੁਹਾਡੇ ਵਾਲੀ। ਆ ਕੰਮ ਸਾਰਾ ਪਿਆ ਵਾ ਉੱਥੇ ਤੇ ਥਾਂ ਥਾਂ ਚੀਜ਼ਾਂ ਪਈਆਂ ਜਿੱਥੇ ਤੇ ਪਈਆਂ। ਨੀ ਵੱਡੀਏ, ਤੈਨੂੰ ਕੀ ਗੱਲ, ਤੂੰ ਨਹੀਂ ਹੋ ਸਕਦੀ?
ਮੰਮੀ ਮਾਂਜਣ ਲੱਗੇ, ਰੋਟੀ ਖਾ ਕੇ ਭਾਂਡੇ ਮਾਂਜਣੇ ਸੀ।
ਰੋਟੀ ਮਾਂ ਖਾ ਕੇ ਨਾ ਤੇ ਮੈਨੂੰ ਲੀੜੇ ਪਾ ਕੇ ਤੇ ਮਿੰਟੋ ਮਿੰਟੀ ਮੈਂ ਜਾਣਾ ਕੁੜੀ ਦੇ ਕੋਲ, ਮੈਂ ਲੇਟ ਹੋਣ ਡਈ ਆ। ਮੈਂ ਫੋਨ ਬਣਾਉਣੀ ਆ, ਮੈਨੂੰ ਚੜਾਉਂਦੀ ਆ ਜਾ ਕੇ। ਤੇ ਛੇਤੀ ਕਰ, ਕੰਮ ਕੰਪਲੀਟ ਕਰਕੇ ਤੇ ਮੈਨੂੰ ਉਹ ਪਾ ਮੇਰੇ ਬੈਗ ਦੇ ਵਿੱਚ ਕੱਪੜੇ।
ਪਾ ਦਿੰਨੀ ਮੰਮੀ, ਕੋਈ ਨਹੀਂ।
ਆਹੋ, ਤੇ ਚਾਹ ਘੁੱਟ ਮੈਨੂੰ ਬਣਾ ਦੇ ਮਗਰੇ ਹੀ ਮਿੰਟੋ ਮਿੰਟੀ। ਮੈਂ ਸੋਹਣੀ ਬੜੀ ਬਣਾਈ ਲੌਂਗ ਲਾਚੀਆਂ ਪਾ ਕੇ।
ਮੰਮੀ, ਤੁਸੀਂ ਮੀਂਹ 'ਚ ਚਲ ਜਾਣਾ?
ਨਹੀਂ, ਮੈਂ ਵੀਹ ਚ ਜਾਵਾਂ, ਜਿੱਦਾਂ ਮਰਜ਼ੀ ਜਾਵਾਂ, ਤੂੰ ਕੌਣ ਵਾਲੀ ਮੈਨੂੰ ਪੁੱਛਣ ਵਾਲੀ ਹੈ? ਤੇਰੀ ਜ਼ਿਆਦਾ ਤੇਰੇ ਕੋਲ ਜ਼ਬਾਨ ਚੱਲਦੀ ਮੈਂ ਅੱਗੇ। ਮੈਂ ਜਿੱਦਾਂ ਮਰਜ਼ੀ ਜਾਵਾਂ, ਖਬਰਦਾਰ ਜੇ ਮੇਰੇ ਅੱਗੇ ਬੋਲੀ ਮੁੜ ਕੇ ਤੇ। ਜੀਭ ਖਿੱਚ ਕੇ ਰੱਖ ਦੋ ਜੇ ਮੁੜ ਕੇ ਬੋਲੀ ਤੇ। ਉਹ ਵੱਡੀ ਨੂੰ ਪੁੱਛ ਲੈ, ਇੱਕੋ ਨਿੱਕੀ ਨੂੰ ਵੱਜਿਆ ਨਾ ਥੱਪੜ, ਨਿੱਕੀ ਦੀ ਜੁੱਤ ਨਹੀਂ ਮੇਰੇ ਅੱਗੇ ਕੂਵੇ। ਹੁਣ ਤੂੰ ਕੋਈ ਜ਼ਿਆਦਾ ਹੀ ਬੋਲਣ ਲੱਗ ਪਈ ਆ ਮੇਰੇ ਅੱਗੇ। ਮੈਂ ਮੀਂਹ ਨਹੀਂ ਜਾਣਾ ਹੀ ਆ।
ਦੀਦੀ, ਜਲਦੀ ਜਲਦੀ ਭਾਂਡੇ ਧੋ ਲਓ, ਮੈਂ ਤੁਹਾਡੇ ਨਾਲ ਧਵਾਉਣ ਡਈ ਆ। ਮੰਮੀ ਦਾ ਨਾ ਬੈਗ ਪੈਕ ਕਰ ਦੋ ਤੇ।
ਚੱਲ ਚੱਲ ਪੂਨਮ, ਜਲਦੀ ਜਲਦੀ ਭਾਂਡੇ ਧੋ ਲਈਏ ਤੇ ਮੰਮੀ ਨੇ ਜਾਣਾ ਵਾ, ਛੇਤੀ ਛੇਤੀ ਜਾਣ ਦੇ ਗਾਂ ਜਾਵੇ। ਮਗਰੋਂ ਚਾਚੀ ਘਰੇ ਜਾਵਾਂਗੇ, ਨਾਲੇ ਏਸੀ ਛੱਡ ਕੇ ਰਮਾਨ ਨਾਲ ਪਵਾਂਗੇ ਚਾਰ ਦਿਨ, ਤੇ ਸਾਡੇ ਵੀ ਜਾਨ ਸੌਖੀ ਹੋਏਗੀ।
ਚੰਗਾ ਦੀਦੀ। ਭਾਂਡੇ ਧੋ ਕੇ ਨਾ ਤੁਸੀਂ ਪਹਿਲਾਂ ਏਦਾਂ ਕਰਿਓ, ਮੰਮੀ ਦਾ ਬੈਗ ਪੈਕ ਕਰ ਦਿਓ ਚੰਗਾ, ਬਾਕੀ ਬਾਅਦ ਚ ਕੰਮ ਕਰ ਲੈਂਦੇ ਆ ਘਰ ਦੇ। ਮੰਮੀ ਨੇ ਤਾਂ ਰੋਟੀ ਖਾਣੀ ਹਰਾਮ ਕਰਤੀ ਸਾਡੀ ਤੇ। ਦੀਦੀ, ਇੱਕ ਗੱਲ ਨੋਟ ਕੀਤੀ ਆ?
ਕਿਹੜੀ?
ਜਿੱਦਣ ਮੰਮੀ ਨੇ ਦੀਦੀ ਕੋਲ ਜਾਣਾ ਹੋਏ ਜਾਂ ਦੀਦੀ ਦਾ ਫੋਨ ਆਵੇ ਨਾ, ਮੰਮੀ ਕੁਝ ਜ਼ਿਆਦਾ ਹੀ ਡਹਿ ਪੈਂਦੀ ਹੈ ਬੋਲਣਾ ਨਾ।
ਪਤਾ ਨਹੀਂ ਕੀ ਚੁੱਕਣਾ ਦਿੰਦੀ ਰਹਿੰਦੀ ਵੇ ਛੱਬੀ ਵਿੱਚ।
ਉਦਾਂ ਤੇ ਦੀਦੀ ਸਾਡੇ ਸਾਹਮਣੇ ਚੰਗੀ ਬਣਦੀ ਆ ਹੈ।
ਜਦੋਂ ਮੈਂ ਉੱਥੇ ਸੀ ਨਾ ਚਾਰ ਦਿਨ, ਉਦੋਂ ਵੀ ਇਹਨਾਂ ਦਾ ਕੰਨ ਤੋਂ ਫੋਨ ਨਹੀਂ ਲੱਥਦਾ ਹੁੰਦਾ। ਪਤਾ ਨਹੀਂ ਕੀ ਗੱਲਾਂ ਕਰਦੀਆਂ ਰਹਿੰਦੀਆਂ ਹੁੰਦੀਆਂ।
ਹਾਂ।
ਕੱਪੜੇ ਪੈਕ ਕਰਦਾ ਮੰਮੀ ਦੇ ਕਹਿਣ ਦੀ, ਫੇਰ ਮੰਮੀ ਨੇ ਬੋਲਣ ਡੈ ਪੈਣਾ। ਇਹ ਕੰਮ ਤੇ ਮੈਂ ਆਪ ਹੱਸ ਹੱਸ ਕੇ ਕਰੂੰ। ਚਾਰ ਦਿਨ ਕੀ ਦਸ ਦਿਨ ਰਹਿ ਲੂੰ, ਰੱਜ ਰੱਜ ਸੌਵਾਂਗੇ ਚਾਰ ਦਿਨ। ਚਾਰ ਦਿਨ ਦਾ ਕੀ ਰਹਿਣਾ, ਤੂੰ ਦਸ ਦਿਨ ਰਹਿ ਮੇਰੀ ਵੱਲੋਂ। ਇੰਨੀ ਜਾਨ ਤੰਗ ਕੀਤੀ ਨਾ ਸਾਡੀ ਤੇ ਕਿਤੇ, ਇਹੋ ਜੀ ਸੱਸ ਰੱਬ ਕਿਸੇ ਨੂੰ ਨਾ ਦੇਵੇ। ਮੰਮੀ, ਪਾਤੇ ਕੱਪੜੇ ਬੈਗ 'ਚ।
ਹੁਣ ਪ੍ਰੈਸ ਕਰਕੇ ਪਾਏ ਕਿ ਉਦਾਂ ਹੀ ਪਾਤੇ ਆ?
ਨਹੀਂ ਮੰਮੀ, ਪ੍ਰੈਸ ਕਰਕੇ ਪਾਏ ਤੇ ਪ੍ਰੈਸ ਵੀ ਲਾਗੇ ਪਈ ਆ।
ਹੁਣ ਵੀ ਕਰਨੇ ਆ ਪ੍ਰੈਸ?
ਵਧੀਆ ਕੀਤੇ ਮੰਮੀ।
ਚੱਲ ਠੀਕ ਹੈ, ਫਿਰ ਮੈਂ ਜਾਵਾਂਗੀ ਤੇ ਮਗਰ ਐਵੇਂ ਬਾਹਰ ਜਾ ਫਿਰਦੀਆਂ ਨਾ ਲਿਓ, ਕਿਸੇ ਘਰ ਨੂੰ ਜਾਇਓ।
ਨਹੀਂ, ਅਸੀਂ ਕਿੱਥੇ ਜਾਣਾ ਮੰਮੀ, ਅਸੀਂ ਤਾਂ ਘਰੇ ਹੀ ਆ।
ਆਹੋ, ਆਪਣੇ ਘਰੇ ਹੀ ਰਹਿਣਾ ਜੇ। ਤੇ ਦੁੱਧ ਮੈਂ ਤੇਰੀ ਚਾਚੀ ਨੂੰ ਕਹਿ ਤਾ ਆਂਦੀ ਮੈਂ ਦੇ ਦਿਆ ਕਰਾਂਗੀ ਘਰੇ।
ਠੀਕ ਆ।
ਆਹ ਤੇ ਬਹੁਤਾ ਚਾਚੀ ਵੱਲ ਵੀ ਨਾ ਜਾਇਓ। ਹੋ ਗਿਆ ਕੰਮ ਬੈਗ ਪੈਕ?
ਹੋ ਗਿਆ।
ਚੱਲ ਮੈਂ ਨਿੱਕੀ ਰਾਣੀ ਚਾਹ ਦਾ ਘੁੱਟ ਬਣਾ ਤੇ ਫਿਰ ਮੈਨੂੰ ਚੜਾ ਕੇ ਆਉਂਦਾ ਜਾ ਕੇ। ਪੂਨਮ ਨੀ, ਨੀ ਪੂਨਮ, ਚਾਹ ਬਣਾ ਕੇ ਮਿੰਟੋ ਮਿੰਟ ਲਿਆ ਦੇ, ਵੱਡੇ- ਉਹਨੇ ਕਰਤਾ ਬੈਗ ਪੈਕ ਤੇ ਛੇਤੀ ਲਿਆ ਚਾਹ ਦਾ ਘੁੱਟ ਬਣਾ ਕੇ ਤੇ ਮੈਂ ਜਾਵਾਂ, ਮੁੜ ਕੇ ਬੱਸ ਨਿਕਲ ਜਾਣੀ ਹੈ। ਤੇ ਛਿਟਕਣੀ ਤੋਂ ਹੈਗੀ, ਛੇਤੀ ਕਰ। ਆ ਰਹਿਣ ਦੇ ਪਾਣੀ ਹੁਣ, ਬਸ ਉਹ ਬਥੇਰਾ ਭਰ ਗਿਆ ਵਾ। ਚੱਲ ਧਰ ਵਿੱਚ ਤੇ ਬਣਾ ਚਾਹ ਮਿੰਟੋ ਮਿੰਟੀ। ਲਿਆ ਆਪਨੂੰ ਚਾਹ।
ਮੰਮੀ ਕਿੱਥੇ ਗਏ ਇਹ?
ਆ ਇੱਥੇ ਮੈਂ ਬਾਹਰ ਗਈ, ਤੇਰੇ ਕੋਲ ਕੰਮ ਨਹੀਂ, ਬਾਹਰ ਗਈ।
ਆ ਲਓ, ਮੈਂ ਚਾਹ ਬਣਾ ਕੇ ਬੈਠੀ ਬੜੇ ਚਿਰਾਂ ਦੀ ਵਾਜਾ ਦੇ।
ਤੁਸੀਂ ਪੀ ਲਈ ਹੈ?
ਨਹੀਂ, ਅਸੀਂ ਨਹੀਂ ਪੀਣੀ, ਤੁਸੀਂ ਪੀ ਲਓ ਚਾਹ ਕੋਈ।
ਚੱਲ ਠੀਕ।
ਮੰਮੀ ਕਹਿੰਦੇ ਤੁਸੀਂ ਨੀ ਚਾਹ ਪੀਤੀ, ਜੇ ਚਾਹ ਪੀਣ ਬਹਿ ਜਾਂਦੇ ਨੇ ਬੰਦਾ ਪੁੱਛੇ।
ਸਾਡੇ ਉੱਥੇ ਹੀ ਕੋਣੀ
ਹਾਂ, ਬਹੁਤ ਪੀਣ ਦੇਣੀ ਸੀ ਨਾ। ਚਲ ਕੋਈ ਨੀ, ਵੰਡ ਜਾਂਦੀ ਹੈ, ਚੱਲ ਰੱਜ ਰੱਜ ਕੇ ਦੁੱਧ ਪੀਵਾਂਗੇ, ਚਾਹ ਨਹੀਂ ਪੀਣੀ।
ਆਪਣੀ ਨੀਂਦ ਪੂਰੀ ਕਰਾਂਗੇ। ਉਧਰੋਂ ਸ਼ਾਮਾਂ ਟਾਈਮ ਨਾਲ ਠਾਲ ਦਿੰਦੀ, ਉਧਰੋਂ ਸਵੇਰੇ ਟਾਈਮ ਨਾਲ ਪੰਜ ਵਜੇ ਹੀ ਵੱਜਣ ਡੈ ਪੈਂਦੀ। ਮਾਂ ਦੱਸ ਅਸੀਂ ਕਿਹੜੀਆਂ ਧਾਰਾਂ ਕੱਢਣੀਆਂ ਡੰਗਰਾਂ ਦੀਆਂ, ਜਿਹੜੀਆਂ ਸਾਨੂੰ ਟਾਈਮ ਨਾਲ ਠਾਲ ਦੇਣਾ ਹੁੰਦਾ।
ਜਾਂਦੀ ਹੈ ਮੰਮੀ ਤੇ ਫੇਰ ਹੀ ਦਿਨ ਸੌਖੇ ਲੰਘਣੇ ਚਾਰ। ਮੰਮੀ ਨੇ ਕਹਿਣਾ ਸਗੋਂ ਦਸ ਦਿਨ ਰਹਿ ਕੇ ਚਾਰ ਦਿਨ ਦੀ ਥਾਂ ਤੇ।
ਆਪਣਾ ਸੌਦਾ ਪੱਤਾ ਰੱਖ ਲੈਣੀ ਨਾ ਭਾਵੇਂ, ਮੰਮੀ ਨੇ ਤਾਂ ਵੇਖੀ ਲੋਕ ਲਾ ਜਾਣਾ ਅੰਦਰ ਨੂੰ।
ਕੋਈ ਨੀ, ਹਜੇ ਤੇ ਨਹੀਂ ਲਾਇਆ, ਲਾ ਕੇ ਜਾਊਗੀ ਫਿਰ ਵੇਖੀ ਜਾਊਗੀ, ਕੋਈ ਗੱਲ ਨੀ।
ਹੁਣ ਮੈਂ ਆ ਲੈ ਗੰਢੇ ਤੇ ਹਿਸਾਬ ਨਾਲ ਵਰਤਿਓ ਚੰਗਾ। ਆਹੋ, ਤੇ ਚਾਰ ਪੰਜ ਦਿਨ ਕੱਢ ਲਿਓ, ਮੈਂ ਚਾਰ ਪੰਜ ਦਿਨ ਮੇਰੇ ਲੱਗ ਜਾਣੇ ਆ, ਤੇ ਹਿਸਾਬ ਨਾਲ ਵਰਤਿਓ।
ਮੰਮੀ ਇੰਨੇ ਕੁ ਚਾਰ ਦਿਨ ਨਿਕਲ ਜਾਣਗੇ?
ਨਿਕਲ ਜਾਣੇ, ਥੋੜ੍ਹੇ ਥੋੜ੍ਹੇ ਪਾ ਲਿਓ, ਦੋ ਤਿੰਨ ਤਿੰਨ ਪਾ ਲਿਓ। ਹਾਂ, ਤੇ ਤੁਸੀਂ ਸਾਰੇ ਇੱਕ ਵਾਰੀ ਪਾ ਲੈਣੇ ਨੇ। ਬੜੀ ਤੋਂ ਸਬਜ਼ੀ ਬਣਾਉਣੀ ਹੁੰਦੀ ਹੈ, ਹਿਸਾਬ ਨਾਲ ਵਰਤ ਲਈ। ਚੱਲ ਉੱਥੇ ਰਸੋਈ ਚ ਰੱਖ ਆ।
ਮੰਮੀ ਕਹਿੰਦੀ ਇੰਨਾ ਨਾ ਚਾਰ ਦਿਨ ਕੱਢ ਲਿਓ। ਨਿੱਕੇ ਨਿੱਕੇ ਕੀਆਂ ਗੰਢੀਆਂ ਜੀਆਂ ਵਾ, ਗੰਢੇ ਵੀ ਕਿੱਥੇ ਆ, ਚਾਰ ਦਿਨ ਭਲਾ ਨਿਕਲਦੇ ਆ। ਮੰਮੀ ਵੀ ਹੱਦ ਹੀ ਕਰਦੀ ਆ।
ਚਲੋ ਮੰਮੀ।
ਠੀਕ ਠੀਕ ਹੈ।
ਚੰਗਾ ਮੰਮੀ।
ਬਹੁਤਾ ਫਿਰਿਆ ਤੁਰਿਆ ਨਾ ਤੇ ਜਾਇਓ ਆਇਓ ਨਾ ਕਿਸੇ ਦੇ ਘਰ। ਮੈਨੂੰ ਚਾਚੀ ਸਾਰਿਆਂ ਦੱਸ ਦੇਣਾ ਵੀ ਕਿੱਥੇ ਕਿੱਥੇ ਗਈਆਂ ਸੀ।
ਨਹੀਂ ਨਹੀਂ ਮੰਮੀ, ਕਿੱਥੇ ਨਹੀਂ ਜਾਣਾ।
ਧਿਆਨ ਮੇਰਾ ਇੱਧਰ ਹੀ ਹੋਣਾ ਰਹਿਣਾ, ਮੈਂ ਦਿਹਾੜੀ ਉੱਥੇ, ਧਿਆਨ ਮੇਰਾ ਘਰੇ ਹੀ ਹੋਣਾ ਵਾ।
ਨਹੀਂ ਨਹੀਂ ਨਹੀਂ, ਘਰੇ ਹੀ ਮੰਮੀ, ਅਸੀਂ ਕਿੱਥੇ ਜਾਣਾ ਵਾ?
ਆਹੋ, ਚੱਲ ਠੀਕ ਆ। ਆ ਬੂਹਾ ਮਾਰ ਲਈ, ਮੰਗਣ ਵਾਲੇ ਬੜੇ ਫਿਰਦੇ ਨੀ। ਚਾਹ ਬੂਹਾ ਮਾਰ ਕੇ ਫਿਰ ਸੋਇਆ ਕਰੋ।
ਮਾਰ ਲੈਣੀ।
ਚੰਗਾ ਦੀਦੀ, ਫਿਰ ਮੰਮੀ ਤੇ ਚਲ ਗਈ ਆ, ਹੁਣ ਮੈਂ ਜਾ ਕੇ ਘੜੀ ਰੈਸਟ ਕਰ ਲਾ। ਪਰੌਂਠੇ ਜੇ ਖਾਦੇ, ਮੈਨੂੰ ਤੇ ਨੀਂਦ ਹੀ ਆਈ ਜਾਣ ਡਈ ਆ।
ਚੱਲ ਕੋਈ ਨੀ, ਸੌਂ ਜਾ ਮੰਮੀ।
ਸ਼ਾਮਾਂ ਨੂੰ ਕਰ ਲਾਂਗੇ ਬਾਕੀ ਰਹਿੰਦਾ ਕੰਮ, ਚੰਗਾ।
ਕੋਈ ਨੀ, ਸੌਂ ਜਾ ਤੂੰ, ਮੈਂ ਮੰਮੀ ਨਾਲ ਗੱਲ ਕਰ ਲਾਂ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ? ਹਾਂਜੀ ਵਧੀਆ, ਅਸੀਂ ਵੀ ਠੀਕ ਠਾਕ। ਭਾਬੀ ਠੀਕ ਠਾਕ ਆ? ਠੀਕ ਆ। ਮੰਮੀ ਵੀ ਠੀਕ ਆ, ਚੱਲੇ ਵਾਂਢੇ। ਇੱਕ ਤੇ ਕੁੜੀ ਇਹਦੀ ਦਾ ਨੀ ਜੀ ਲੱਗਦਾ, ਤੇ ਪਹਿਲਾਂ ਚਾਰ ਦਿਨ ਮੈਂ ਰਹਿ ਆਈ ਆ, ਹੁਣ ਆਪਣੀ ਮਾਂ ਨੂੰ ਸੱਦਣ ਡਈ ਆ। ਹਾਂਜੀ। ਨਹੀਂ ਨਹੀਂ, ਮੈਂ ਤਾਂ ਕਹਿੰਨੀ ਚੰਗਾ ਸਗੋਂ ਜਾਵੇ, ਇੱਥੇ ਕਿਹੜਾ ਚੱਜ ਸਵਾਦ ਨਾਲ ਰੋਟੀ ਪਾਣੀ ਖਾਣ ਦਿੰਦੀ ਸਾਨੂੰ। ਮੰਮੀ, ਅੱਜ ਪੂਨਮ ਨੂੰ ਵੀ ਵੱਜੀਆਂ ਸੱਚ। ਪਹਿਲਾਂ ਮੇਰੇ ਵੱਲ ਵੇਖ ਵੇਖ ਖੁਸ਼ ਹੁੰਦੀ ਸੀ ਨਾ, ਬਾਹਰ ਨਹੀਂ ਨਿਕਲੀ। ਮੈਂ ਵੀ ਅੰਦਰ ਫੋਨ ਸੁਣਨ ਡਈ, ਮੈਨੂੰ ਵੀ ਸੁਣਨ ਨੀ ਡਿਆ ਸੀ ਜਦੋਂ ਇਹਨੂੰ ਡਈਆਂ ਸੀ ਵੱਜਣ। ਮੈਂ ਵੀ ਨਹੀਂ ਬਾਹਰ ਨਿਕਲੀ। ਮੈਂ ਮੇਰੇ ਵਾਰੀ ਖੁਸ਼ ਹੁੰਦੀ ਸੀ ਨਾ, ਚਾਰ ਵੱਜ ਹੀ ਲੈਣ ਇਹਨੂੰ ਵੀ। ਮੇਰੀ ਵੀ ਬਥੇਰੀ ਕਰਦੀ, ਮੇਰੀ ਕਿਹੜਾ ਕਰਦੀ ਨਹੀਂ ਆ। ਨਹੀਂ ਨਹੀਂ, ਚੱਲੀ ਹੁਣ ਚਾਰ ਦਿਨ ਜਾਊਗੀ ਤੇ ਅਸੀਂ ਵੀ ਕਿਤੇ ਸੌਖੇ ਹੋਵਾਂਗੇ, ਆਪਣੀ ਮਰਜ਼ੀ ਨਾਲ ਖਾਵਾਂ ਪੀਵਾਂਗੇ। ਨਾ ਸਾਨੂੰ ਰੋਟੀ ਖਾਣ ਦਿੰਦੀ ਚੱਜ ਸਵਾਦ ਨਾਲ, ਨਾ ਚਾਹ ਪੀਣ ਦਿੰਦੀ ਹੈ। ਮੈਂ ਤਾਂ ਸਮਝਦੀ ਸੀ ਵੀ ਮੇਰੇ ਨਾਲ ਕਰਦੀ, ਹੁਣ ਪੂਨਮ ਨੂੰ ਵੀ ਉਦਾਂ ਹੀ ਕਰਦੀ ਨਾਲ ਮੇਰੇ। ਚਾਰ ਦਿਨ ਮੰਮੀ, ਮੈਂ ਤਾਂ ਕਹਿੰਦੀ ਮੈਂ ਭਾਵੇਂ ਦਸ ਦਿਨ ਰਹਿ ਕੇ ਆਵੇ ਮੇਰੀ ਵੱਲੋਂ। ਨਾ ਸਾਨੂੰ ਕੋਈ ਚੱਜ ਸਵਾਦ ਨਾਲ ਖਾਣ ਪੀਣ ਹੀ ਦਿੰਦੀ ਹੈ। ਵੇਖ ਅਸੀਂ ਕਿ- ਕਿੱਦਾਂ ਮੈਂ ਮਾੜੀ ਜੀ ਹੋ ਗਈ ਅੱਗੇ ਨਾਲੋਂ। ਹਾਂਜੀ। ਨਹੀਂ ਨਹੀਂ, ਹੁਣ ਅਸੀਂ ਆਪਣੀ ਮਰਜ਼ੀ ਨਾਲ ਖਾਵਾਂ ਪਕਾਵਾਂਗੇ ਕਿ। ਮੰਮੀ ਸੱਚ ਖਾਣਾ ਪਕਾਉਣ ਤੋਂ ਮੈਨੂੰ ਚੇਤਾ ਆਇਆ, ਖਾਣਾ ਪਕਾਉਣਾ ਕੀ ਮਗਰੋਂ ਦੱਸ। ਇਹ ਤੇ ਆਲੂ ਗੰਢਿਆਂ ਨੂੰ ਜਿੰਦਰੇ ਮਾਰ ਗਈ, ਸਬਦੇ ਨੂੰ ਜਿੰਦਰੇ ਮਾਰ ਗਈ। ਉਹਨਾਂ ਕੀ ਸਾਨੂੰ ਦੇ ਕੇ ਗਈ ਜਿੰਨਾ ਕੁ ਅਸੀਂ ਚਾਰ ਦਿਨ ਖਾ ਪੀ ਲੈਣਾ ਵਾ। ਮੰਮੀ, ਮੇਰੇ ਕੋਲ ਤੇ ਅੰਬ ਖੋਏ ਸੀ ਨਾ, ਤੇ ਪੂਨਮ ਵੀ ਨਾਲ ਅਸੀਂ ਦੋਵੇਂ ਰੋਟੀ ਖਾਂਡੀਆਂ, ਸਾਡੇ ਗਲੋਂ ਆਲੂ ਵਾਲੇ ਪਰੌਂਠੇ ਖੋਲੇ। ਪੂਨਮ ਨਾਲ ਵੀ ਇਦਾਂ ਹੀ ਕਰਦੀ ਕਿ ਹੁਣ ਬਰਾਬਰ ਦਾ ਕਰਦੀ ਸਾਡੇ ਨਾਲ ਇਦਾਂ? ਬੜੇ ਤੰਗ ਹੋਏ ਮੰਮੀ ਅਸੀਂ ਤੇ ਫਿਰ। ਹਾਂਜੀ ਠੀਕ ਹੈ, ਠੀਕ ਹੈ ਮੰਮੀ, ਚਲੋ ਠੀਕ ਹੈ, ਬਾਅਦ ਚ ਕਰਦੀ ਫੋਨ ਮੈਂ। ਠੀਕ ਹੈ।